ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਦੀ ਬੇਲ ਐਪਲੀਕੇਸ਼ਨ ਦੇ ਉੱਤੇ ਅੱਜ ਹੋਈ ਸੁਣਵਾਈ, ਜਿਸ ਦੇ ਚੱਲਦੇ ਹੋਏ ਜਾਣਕਾਰੀ ਦਿੰਦੇ ਹੋਏ ਸਰਕਾਰੀ ਵਕੀਲ ਅਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ।
ਫਾਈਲ ਕੀਤੀ ਗਈ ਸੀ
ਵੱਲੋਂ ਉਹ
ਪਟੀਸ਼ਨ ਜਿਹੜੀ ਹੈ ਅੱਜ ਕੋਰਟ
ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਚੱਲਦੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ
ਕੋਰਟ ਨੇ ਜਿਹੜੇ ਅੱਜ ਬੇਲ ਗਿਆ ਤੇਰਾ। ਤੇ ਬਾਕੀ ਜੋ ਕੁਝ ਡਿਊਰਿੰਗ ਆਹ ਪਟੀਸ਼ਨ ਦੇ ਹੋਇਆ ਸੀਗਾ, ਉਹ ਸਾਰਾ ਤੁਹਾਨੂੰ ਪੀਆਈਪੀ ਚ ਇੱਕ ਵਾਰ
ਇਹ ਮਾਨਯੋਗ ਅਦਾਲਤ ਨੇ ਮਾਨਯੋਗ ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ। ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਅੱਛਾ, ਕਿਉਂਕਿ ਸਰ ਕਾਫੀ ਲੰਬਾ ਅ, ਜਿਹੜੀ ਹੈਗੀ ਸੁਣਵਾਈ ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ ਹਾਂਜੀ।
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ।
ਹਾਂਜੀ।
ਕਾਫੀ ਲੰਬਾ ਕਹਿ ਸਕਦੇ ਆ ਕਿ ਇਹ ਜਿਹੜੀ ਬੇਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਅ, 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 ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ ਛੇ ਸੌ ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਲਈ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਉੱਥੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ।
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ, ਉਹ ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ ਉਸ ਬਾਰੇ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਅਹ, ਮਤਲਬ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਮਬਿਟ ਐਂਡ ਸਕੋਪ ਵੱਖ ਹੋਵੇ, ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ।
ਤੁਹਾਡੇ ਤੁਹਾਡੇ ਕੀ ਗਰਾਊਂਡ ਸੀਗੇ ਸਰ? ਇੱਕ ਵਾਰੀ ਮੈਂ ਇੱਕ ਮਿੰਟ ਗੱਲ
ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ Mohali Court ਦੇ ਵਿੱਚ ਲੱਗੀ ਸੀ, ਅੱਜ ਉਹਦੇ ਚ ਆਰਡਰ ਆ ਗਿਆ ਤੇ ਮਾਨਯੋਗ ਕੋਰਟ ਨੇ ਉਹ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ।
ਜਿਹੜਾ ਗਰਾਊਂਡ ਕੋਰਟ ਨੇ ਉਹਦੇ ਚ ਕਿਹਾ ਕਿ ਜੀ ਹਲੇ ਇਨਵੈਸਟੀਗੇਸ਼ਨ ਹੈ ਜਿਹੜੀ ਕੇਸ ਦੀ, ਉਹ ਪੈਂਡਿੰਗ ਹੈ। ਮਤਲਬ ਪ੍ਰਾਇਮਰੀਲੀ ਜਿਹੜੇ ਗਰਾਊਂਡ ਤੇ ਡਿਸਮਿਸ ਕੀਤੀ ਹੈ, ਇਹ ਕਹਿ ਕੇ ਕੀਤੀ ਹੈ ਕਿ ਇਨਵੈਸਟੀਗੇਸ਼ਨ ਕੇਸ ਦੀ ਪੈਂਡਿੰਗ ਹੈ। ਠੀਕ ਹੈ, ਅਦਾਲਤ ਦਾ ਫੈਸਲਾ, ਅਦਾਲਤ ਦੇ ਫੈਸਲੇ ਨੂੰ ਅਸੀਂ ਸਿਰ ਝੁਕਾਉਂਦੇ ਹਾਂ ਤੇ ਇਸ ਆਰਡਰ ਨੂੰ ਅਸੀਂ ਜਲਦੀ ਹੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਬਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਲ ਹੋਈ ਸੀ, ਉਹ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਹੋਈ ਸੀ। ਸੋ ਹੁਣ ਵੀ ਇਹ ਜਿਹੜਾ ਆਰਡਰ ਹੈ, ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਜਦੋਂ ਸਾਨੂੰ ਇਹਦੀ ਡਿਟੇਲਡ ਕਾਪੀ ਮਿਲ ਜੂਗੀ, ਕਿਉਂਕਿ ਜੋ ਜੱਜਮੈਂਟ ਅੱਜ Mohali Court ਨੇ ਪਾਸ ਕੀਤੀ ਹੈ, ਉਹਨੂੰ ਪੜ੍ਹਨ ਤੋਂ ਬਾਅਦ ਫਿਰ ਤਫਸੀਲ ਦੇ ਨਾਲ ਮੀਡੀਆ ਦੇ ਨਾਲ ਸਾਂਝਾ ਕਰਾਂਗੇ ਕਿ ਕਿਸ ਗਰਾਊਂਡਸ ਤੇ ਹੈ। ਬਟ ਕੋਰਟ ਨੇ ਡਿਸਮਿਸ ਕਰਨ ਲੱਗੇ ਜਿਹੜਾ ਪ੍ਰਾਇਮਰੀਲੀ ਗਰਾਊਂਡ ਦੱਸਿਆ, ਉਹ ਕਿਹਾ ਕਿ ਸਿਰਫ ਇਸ ਗੱਲ ਕਰਕੇ ਡਿਸਮਿਸ ਕੀਤੀ ਜਾ ਰਹੀ ਹੈ ਕਿਉਂਕਿ ਇਹਦੇ ਚ ਹਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੈਂਡਿੰਗ।